ਦਿੱਲੀ ਦੇ ਵਿੱਚ ਹੋਵੇਗਾ ਕੱਲ ਵੱਡਾ ਇਕੱਠ, ਆਮ ਆਦਮੀ ਪਾਰਟੀ ਦੇ ਨਾਲ ਆਉਣਗੇ ਸਹਿਯੋਗੀ ਦਲ, ਵਿਧਾਇਕ ਦੀ ਲੱਗੇਗੀ ਡਿਊਟੀ। ਭਾਜਪਾ ਦੇ ਖਿਲਾਫ ਵੱਡਾ ਇਕੱਠ ਆਮ ਆਦਮੀ ਪਾਰਟੀ ਵੱਲੋਂ ਅਤੇ ਇੰਡੀਆ ਗੱਠਜੋੜ ਦੇ ਹੋਵੇਗੇ ਸਹਿਯੋਗੀ ਪਾਰਟੀਆਂ ਨਾਲ ਮਿਲ ਕੇ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਕੱਲ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਵਿਧਾਇਕ ਅਤੇ ਹੋਰ ਆਗੂ ਵੀ ਹਿੱਸਾ ਲੈਣਗੇ। ਭਾਜਪਾ ਦੇ ਖਿਲਾਫ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨਗੇ। ਇਸ ਤੋਂ ਇਲਾਵਾ ਕਾਂਗਰਸ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਵੇਗੀ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਹਨ।
ਦੇਖੋ ਜੀ, ਸਾਰੇ ਪੰਜਾਬ ਦੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਅਸੀਂ ਸਾਰੇ ਜਾ ਰਹੇ ਹਾਂ। ਕੱਲ੍ਹ ਰਾਮਲੀਲਾ ਗਰਾਊਂਡ 11 ਵਜੇ ਪਹੁੰਚਾਂਗੇ, 10:30 11 ਵਜੇ। ਔਰ ਜੋ ਇਹ ਮੋਦੀ ਸਰਕਾਰ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ ਔਰ ਜਿੰਨੀਆਂ ਵੀ ਸਾਡੀਆਂ ਨੈਸ਼ਨਲ ਪਾਰਟੀ, ਜਿਹੜੇ ਸਾਡਾ ਇੰਡੀਆ ਦਾ ਅਲਾਇੰਸ ਹੈਗਾ, ਸਾਰੀਆਂ ਮਾਨਯੋਗ ਪਾਰਟੀਆਂ ਆ ਰਹੀਆਂ ਨੇ। ਅਸੀਂ ਰਲ ਕੇ ਉੱਥੇ ਇੱਕ ਵੱਡਾ ਜਨ ਸਮੂਹ ਦਾ ਇਕੱਠ ਹੋਣਾ ਹੈ, ਰੋਸ ਰੈਲੀ ਹੋਣੀ ਹੈਗੀ ਆ, ਜਿਹਦੇ ਵਿੱਚ ਜਿਸ ਤਰੀਕੇ ਨਾਲ ਮੋਦੀ ਸਰਕਾਰ ਧੱਕੇਸ਼ਾਹੀ ਕਰਦੀ ਹੈ, ਈਡੀ ਨੂੰ ਜਾਂ ਸੀਬੀਆਈ ਨੂੰ, ਆਪਣੀਆਂ ਏਜੰਸੀਆਂ ਦੀ ਦੁਰਵਰਤੋਂ ਕਰ ਰਹੇ ਨੇ ਲੋਕ ਇਹ, ਤੇ ਉਹਨੂੰ ਰੋਕਣ ਵਾਸਤੇ ਔਰ ਹਿੰਦੁਸਤਾਨੀਆਂ ਦੇ, ਸਾਡੇ ਲੋਕਾਂ ਦੇ ਅੱਖਾਂ ਖੁੱਲ੍ਹਣ ਵਾਸਤੇ, ਜਿਨ੍ਹਾਂ ਦੇ ਉੱਤੇ ਕਈਆਂ ਨੂੰ ਮਿਸ ਕੀਤਾ ਹੋਇਆ, ਮਤਲਬ ਹਿਪਨੋਟਾਈਜ਼ ਟਾਈਪ, ਉਹ ਦੱਸਣ ਵਾਸਤੇ ਵੀ ਕਿਸ ਤਰੀਕੇ ਨਾਲ ਇਹ ਮੋਦੀ ਸਰਕਾਰ ਧੱਕਾ ਕਰ ਰਹੀ ਹੈ, ਉਹ ਉੱਥੇ ਅਸੀਂ ਇੱਕ ਮਹਾ ਰੈਲੀ ਹੋਣ ਜਾ ਰਹੀ ਹੈ ਕੱਲ੍ਹ।
ਸਰ, ਹੋਰ ਪਾਰਟੀਆਂ ਵੀ ਹਿੱਸਾ ਲੈ ਰਹੀਆਂ ਨਾਲ ਜਿਹੜੀ ਤੁਹਾਡੀ ਭਾਈਵਾਲ?
ਹਾਂ, ਸਾਰੀਆਂ ਆ ਰਹੀਆਂ ਨੇ, ਸਾਰੀਆਂ। ਕਾਂਗਰਸ ਵੀ ਆ ਰਹੀ ਹੈ, ਆਮ ਆਦਮੀ ਪਾਰਟੀ ਵੀ ਆ ਰਹੀ ਆ, ਮਮਤਾ ਜੀ ਵੀ ਆ ਰਹੀ ਆ, ਉੱਧਰੋਂ ਸ਼ਿਵ ਸੈਨਾ ਵਾਲੇ ਵੀ ਆ ਰਹੇ, ਵਾਹਵਾ ਸਾਰੇ ਆ ਰਹੇ ਨੇ।
ਦਿੱਲੀ ਦੇ ਟਰਾਂਸਪੋਰਟ ਮੰਤਰੀ ਨੂੰ ਵੀ ਈਡੀ ਵੱਲੋਂ ਜਿਹੜਾ ਵਾ ਇੱਕ ਸਮਨ ਭੇਜਿਆ ਗਿਆ ਵਾ।
ਉਹੀ ਹੈ ਨਾ, ਇਸੇ ਲਈ ਤਾਂ ਜਾ ਰਹੇ ਹਾਂ ਕੱਲ੍ਹ ਅਸੀਂ। ਜਿਹੜਾ ਰੋਜ਼ ਹੀ ਇਹ ਨਵਾਂ ਹੈ ਲਵ ਲੈਟਰ ਕਿਸੇ ਨਾ ਕਿਸੇ ਨੂੰ ਭੇਜ ਦਿੰਦੇ ਨੇ, ਬੁਲਾਉਂਦੇ ਨੇ, ਬੁਲਾ ਕੇ ਪਹਿਲਾਂ ਪੈਸੇ ਦੀ ਆਫਰ ਕਰਦੇ ਆ ਅਤੇ ਫਿਰ ਮੁੜ ਕੇ ਜੇ ਨਹੀਂ ਮੰਨਦੇ ਤਾਂ ਫਿਰ ਇਹਨਾਂ ਨੂੰ ਦੂਜੇ ਪਾਸੇ, ਜਿਹੜੇ ਨਹੀਂ ਲੈਂਦੇ ਤੇ ਉਹਨਾਂ ਨੂੰ ਝੂਠੇ ਕੇਸਾਂ ਫਸਾ ਕੇ, ਈਡੀ ਦੇ ਚੱਕਰਾਂ 'ਚ ਪਾ ਕੇ ਇਹ ਜੇਲ੍ਹਾਂ 'ਚ ਭੇਜਦੇ ਨੇ।
ਐਮਐਲਏ ਸਾਹਿਬ, ਲਗਾਤਾਰ ਇਲਜ਼ਾਮ ਵੀ ਲੱਗ ਰਹੇ ਨੇ ਕਿ ਆਪਰੇਸ਼ਨ ਲੋਟਸ ਦੇ ਤਹਿਤ ਐਮਐਲਏ ਤੱਕ ਪਹੁੰਚ ਕੀਤੀ ਜਾ ਰਹੀ ਹੈ, ਫੋਨ ਕੀਤੇ ਜਾ ਰਹੇ ਆ, ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਲੁਧਿਆਣੇ ਤੋਂ ਵੀ ਇੱਕ ਐਮਐਲਏ ਨੂੰ ਆਈ ਹੈ, ਤਾਂ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਜਾਂ ਮੈਸੇਜ ਕੋਈ ਇਸ ਤਰ੍ਹਾਂ ਦਾ ਆਇਆ ਫਿਲਹਾਲ?
ਨਹੀਂ, ਸਾਨੂੰ ਨਹੀਂ ਆਇਆ ਅਤੇ ਨਾ ਹੀ ਉਹਨਾਂ ਦੀ ਜ਼ਰੂਰਤ ਆ ਵੀ ਨਾ ਤਾਂ ਕਿਉਂਕਿ ਵਿਕਾਊ ਮਾਲ ਆ, ਨਾ ਅਸੀਂ ਵਿਕਣ ਵਾਲੇ ਹਾਂ, ਨਾ ਝੁਕਣ ਵਾਲੇ, ਨਾ ਡਰਨ ਵਾਲੇ ਹਾਂ। ਇਸ ਕਰਕੇ ਅਸੀਂ ਪਾਰਟੀ ਦੇ ਸੱਚੇ ਸਿਪਾਹੀ ਹੈਗੇ ਆ, ਪਾਰਟੀ ਦੇ ਨਾਲ ਖੜ੍ਹੇ ਆ। ਜਦੋਂ ਤੱਕ ਸਾਡੇ ਕੇਜਰੀਵਾਲ ਸਾਹਿਬ ਦੀ ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਅਸੀਂ ਪੂਰੀ ਲੜਾਈ ਲੜਾਂਗੇ ਔਰ ਜਿੱਥੇ ਤੱਕ ਵੀ ਜੇ ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪਿਆ, ਕੁਛ ਵੀ ਕਰਨਾ ਪਿਆ, ਅਸੀਂ ਉਹ ਉਸ ਹੱਦ ਤੱਕ ਵੀ ਜਾਣ ਨੂੰ ਤਿਆਰ ਬੈਠੇ।